ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by aman ਤੇ। ਦੋਸਤੋ, ਪੰਜਾਬ ਬਿਜਲੀ ਬੋਰਡ ਦੇ ਵਿੱਚ ਬਹੁਤ ਵਧੀਆ ਮੌਕਾ ਆ ਚੁੱਕਿਆ ਹੈ ਜੀ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਇਹ ਵੀਡੀਓ ਰਹਿਣ ਵਾਲੀ ਹੈ ਜੀ। ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ। Punjab State Transmission Corporation Limited ਦੇ ਵਿੱਚ ਬਿਜਲੀ ਵਿਭਾਗ ਦੇ ਵਿੱਚ ਲਾਈਨਮੈਨਾਂ ਦੀ ਅਤੇ ਵੱਖ-ਵੱਖ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਇਹਦੇ ਵਿੱਚ ਕੁਆਲੀਫਿਕੇਸ਼ਨ ਕੀ ਰਹਿਣ ਵਾਲੀ ਹੈ। ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ Punjab ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ ਜਾਂ ਜੌਬ ਸੰਬੰਧੀ ਕੋਈ ਨੋਟੀਫਿਕੇਸ਼ਨ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ, ਤੁਸੀਂ ਸਮਾਂ ਰਹਿੰਦੇ ਹੋਏ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, Punjab State Transmission Corporation Limited P S T C L ਵੱਲੋਂ ਵੱਖ-ਵੱਖ ਅਸਾਮੀ ਮੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਟੈਕਨੀਕਲ ਅਤੇ ਨਾਨ ਟੈਕਨੀਕਲ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਹੀ ਨਾਨ ਟੈਕਨੀਕਲ ਅਸਾਮੀਆਂ ਹਨ। ਨੰਬਰ ਇੱਕ ਤੇ ਸਹਾਇਕ Lineman ਦੀ ਪੋਸਟ, ਜਿਸ ਵਿੱਚ ਇੱਕ ਸੌ ਉਨੱਤੀ ਵੈਕੈਂਸੀਆਂ ਹਨ। ਸਹਾਇਕ ਸਬ ਸਟੇਸ਼ਨ ਅਟੈਂਡੈਂਟ ਦੀ ਪੋਸਟ, ਜਿਸ ਦੇ ਵਿੱਚ ਇੱਕ ਸੌ ਪਚਾਨਵੇਂ ਵੈਕੈਂਸੀਆਂ ਹਨ ਅਤੇ ਇਲੈਕਟ੍ਰੀਸ਼ੀਅਨ ਗ੍ਰੇਡ ਦੋ ਦੀ ਪੋਸਟ ਹੈ, ਉਸ ਦੇ ਲਈ ਪੰਦਰਾਂ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। ਇਹ ਟੋਟਲ ਵੈਕੈਂਸੀ ਤਿੰਨ ਸੌ ਉਨਤਾਲੀ ਰਹਿਣ ਵਾਲੀਆਂ ਹਨ ਜੀ ਇਹਨਾਂ ਪੋਸਟਾਂ ਦੇ ਲਈ। ਬਹੁਤ ਵਧੀਆ ਮੌਕਾ ਆ ਚੁੱਕਾ ਜੀ Punjab ਦੇ ਨੌਜਵਾਨਾਂ ਵਾਸਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦਾ। ਬਿਜਲੀ ਵਿਭਾਗ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ ਹਨ ਜੀ। ਹੁਣ ਗੱਲ ਕਰਦੇ ਹਾਂ ਟੈਕਨੀਕਲ ਪੋਸਟਾਂ ਦੀ। ਨੰਬਰ ਇੱਕ ਤੇ ਸਹਾਇਕ ਇੰਜੀਨੀਅਰ ਓ ਟੀ ਇਲੈਕਟ੍ਰੀਕਲ ਦੀ ਪੋਸਟ ਰਹਿਣ ਵਾਲੀ ਹੈ ਜੀ, ਜਿਹਦੇ ਵਿੱਚ ਟੋਟਲ ਇਕਾਹਠ ਵੈਕੈਂਸੀਆਂ ਹਨ, ਜਿਹਦੇ ਵਿੱਚ ਇੱਕੀ P S T C L ਦੇ ਲਈ ਅਤੇ ਚਾਲੀ P S P C L ਦੇ ਲਈ ਰਹਿਣ ਵਾਲੀਆਂ ਹਨ ਜੀ। ਨੰਬਰ ਦੋ ਪੋਸਟ ਹੈ ਸਹਾਇਕ ਮੈਨੇਜਰ I T ਦੀ ਹੈ, ਜਿਹਦੇ ਵਿੱਚ ਤਿੰਨ ਵੈਕੈਂਸੀਆਂ ਹਨ। ਲੇਖਾ ਅਫਸਰ ਦੇ ਲਈ ਦੋ, ਮੰਡਲ ਲੇਖਾਕਾਰ ਲਈ ਗਿਆਰਾਂ, ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੇ ਲਈ ਇੱਕ ਸੌ ਦਸ ਵੈਕੈਂਸੀਆਂ ਹਨ ਜੀ। ਜੂਨੀਅਰ ਇੰਜੀਨੀਅਰ ਸਿਵਲ ਦੇ ਲਈ ਪੰਦਰਾਂ, ਜੂਨੀਅਰ ਇੰਜੀਨੀਅਰ ਕਮਿਊਨੀਕੇਸ਼ਨ ਦੇ ਲਈ ਛੇ, ਲਾਅ ਅਫਸਰ ਗ੍ਰੇਡ ਦੋ ਦੇ ਲਈ ਦੋ, ਟੈਲੀਫੋਨ ਮਕੈਨਿਕ ਦੇ ਲਈ ਦਸ ਅਸਾਮੀਆਂ ਰਹਿਣ ਵਾਲੀਆਂ ਹਨ ਜੀ। ਹੇਠਲੀ ਸ਼੍ਰੇਣੀ Clerk ਟਾਈਪਿਸਟ ਦੇ ਲਈ ਪੈਂਤੀ, ਹੇਠਲੀ ਸ਼੍ਰੇਣੀ Clerk ਅਕਾਊਂਟਸ ਦੇ ਲਈ ਪੰਦਰਾਂ ਅਸਾਮੀਆਂ ਰਹਿਣ ਵਾਲੀਆਂ ਹਨ ਜੀ। ਇਹ ਟੋਟਲ ਪੋਸਟਾਂ P S T C L ਤੇ P S P C L ਦੇ ਵਿੱਚ ਦੋ ਸੌ ਸੱਤਰ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ। ਉਹ ਇਹ ਪੋਸਟਾਂ ਦੇ ਲਈ ਆਨਲਾਈਨ ਅਰਜ਼ੀਆਂ ਭਰ ਸਕਦੇ ਹਨ ਜੀ, ਜਿਸ ਦੀ ਡੇਟ ਸਤਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਇਹਨਾਂ ਪੋਸਟਾਂ ਦੇ ਲਈ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਇਹ ਡਿਟੇਲ ਦੇ ਵਿੱਚ ਨੋਟੀਫਿਕੇਸ਼ਨ ਆਇਆ ਜੀ, ਪਬਲਿਕ ਨੋਟਿਸ ਜਾਰੀ ਹੋਇਆਗਾ। ਜੋ ਨੰਬਰ ਇੱਕ ਪੋਸਟ ਹੈ ਅਸਿਸਟੈਂਟ ਇੰਜੀਨੀਅਰ ਦੀ ਰਹਿਣ ਵਾਲੀ ਹੈ ਇਲੈਕਟ੍ਰੀਕਲ ਦੇ ਵਿੱਚ, ਇਹ ਇੱਕੀ ਪੋਸਟਾਂ ਹਨ ਜੀ ਅਤੇ ਚਾਲੀ ਪੋਸਟਾਂ ਹਨ। ਇਹਦੇ ਲਈ ਜੋ ਪੇ ਸਕੇਲ ਹੈ ਸੰਤਾਲੀ ਹਜ਼ਾਰ ਛੇ ਸੌ ਰੁਪਇਆ ਰਹਿਣ ਵਾਲਾ ਜੀ। ਇਹ ਦੋਨੇ ਪੋਸਟਾਂ ਇਕਾਹਠ ਹਨ ਜੀ। ਨੰਬਰ ਦੋ ਜੋ ਪੋਸਟ ਹੈ ਜੀ ਅਸਿਸਟੈਂਟ ਮੈਨੇਜਰ ਦੀ, ਤਿੰਨ ਪੋਸਟਾਂ ਹਨ ਜੀ। ਇਹਦੇ ਲਈ ਪੇਮੈਂਟ ਸੰਤਾਲੀ ਹਜ਼ਾਰ ਛੇ ਸੌ ਰੁਪਇਆ ਰਹਿਣ ਵਾਲਾ ਹੈਗਾ।
ਨੈਕਸਟ ਪੋਸਟ ਦੀ ਗੱਲ ਕਰੀਏ, ਅਕਾਊਂਟਸ ਅਫਸਰ ਦੀ ਰਹਿਣ ਵਾਲੀ ਹੈ, ਦੋ ਪੋਸਟਾਂ ਹਨ, ਸੰਤਾਲੀ ਹਜ਼ਾਰ ਛੇ ਸੌ ਰੁਪਇਆ ਪੇਮੈਂਟ ਰਹਿਣ ਵਾਲੀ ਹੈ। ਡਿਵੀਜ਼ਨਲ ਅਕਾਊਂਟੈਂਟ ਦੀਆਂ ਗਿਆਰਾਂ ਪੋਸਟਾਂ ਹਨ ਜੀ, ਪੈਂਤੀ ਹਜ਼ਾਰ ਚਾਰ ਸੌ ਰੁਪਇਆ ਪੇਮੈਂਟ ਰਹਿਣ ਵਾਲੀ ਹੈ। ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀਆਂ ਇੱਕ ਸੌ ਦਸ ਪੋਸਟਾਂ ਹਨ ਜੀ, ਪੈਂਤੀ ਹਜ਼ਾਰ ਚਾਰ ਸੌ ਰੁਪਏ ਪੇਮੈਂਟ ਰਹਿਣ ਵਾਲੀ ਹੈ। ਜੂਨੀਅਰ ਇੰਜੀਨੀਅਰ ਸਿਵਲ ਦੀਆਂ ਪੰਦਰਾਂ ਪੋਸਟਾਂ ਹਨ ਜੀ, ਪੈਂਤੀ ਹਜ਼ਾਰ ਚਾਰ ਸੌ ਰੁਪਏ ਪੇਮੈਂਟ ਇਹਦੇ ਲਈ ਰਹਿਣ ਵਾਲੀ ਹੈ। ਜੂਨੀਅਰ ਇੰਜੀਨੀਅਰਿੰਗ ਕਮਿਊਨੀਕੇਸ਼ਨ ਦੀਆਂ ਛੇ ਪੋਸਟਾਂ ਹਨ ਜੀ, ਇਹਦੇ ਲਈ ਵੀ ਪੈਂਤੀ ਹਜ਼ਾਰ ਚਾਰ ਸੌ ਰੁਪਏ ਪੇਮੈਂਟ ਰਹਿਣ ਵਾਲੀ। ਪੋਸਟ ਦੀ ਗੱਲ ਕਰੀਏ ਤਾਂ ਲਾਅ ਅਫਸਰ ਗ੍ਰੇਡ ਟੂ ਦੀ ਰਹਿਣ ਵਾਲੀ ਹੈ, ਦੋ ਪੋਸਟਾਂ ਹਨ, ਪੈਂਤੀ ਹਜ਼ਾਰ ਚਾਰ ਸੌ ਰੁਪਏ ਇਹਦੇ ਲਈ ਪੇਮੈਂਟ ਰਹਿਣ ਵਾਲੀ ਹੈ। ਟੈਲੀਫੋਨ ਮਕੈਨਿਕ ਦੀ ਦਸ ਪੋਸਟਾਂ ਹਨ ਜੀ, ਇਹਦੇ ਲਈ ਉੱਨੀ ਹਜ਼ਾਰ ਨੌ ਸੌ ਰੁਪਏ ਪੇਮੈਂਟ ਰਹਿਣ ਵਾਲੀ ਹੈ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਲੋਅਰ ਡਿਵੀਜ਼ਨ Clerk ਟਾਈਪਿਸਟ ਦੀਆਂ ਪੈਂਤੀ ਪੋਸਟਾਂ ਹਨ ਜੀ, ਉੱਨੀ ਹਜ਼ਾਰ ਨੌ ਸੌ ਰੁਪਏ ਇਹਦੇ ਲਈ ਪੇਮੈਂਟ ਰਹਿਣ ਵਾਲੀ ਹੈ। Next post lower division clerk accounts ਦੀ ਪੰਦਰਾਂ ਪੋਸਟਾਂ ਹਨ ਜੀ, ਇਹਦੇ ਲਈ ਉੱਨੀ ਹਜ਼ਾਰ ਨੌ ਸੌ ਰੁਪਏ ਪੇਮੈਂਟ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਦੇ ਲਈ ਜੋ ਕੁਆਲੀਫਿਕੇਸ਼ਨ ਮੰਗੀ ਗਈ ਹੈ ਜੀ, ਉਹ ਅਲੱਗ-ਅਲੱਗ ਮੰਗੀ ਗਈ ਹੈਗੀ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਇਹ ਚੰਗੇ ਤਰੀਕੇ ਨਾਲ ਤੁਸੀਂ ਆਪਣੀ ਪੋਸਟ ਵਾਈਜ਼ ਆਪਣੀ ਕੁਆਲੀਫਿਕੇਸ਼ਨ ਦੇਖ ਲੈਣਾ ਜੀ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਹੀ ਤੁਸੀਂ ਪੋਸਟ ਨੂੰ ਅਪਲਾਈ ਕਰਨਾ ਅਤੇ ਜੋ ਨੋਟੀਫਿਕੇਸ਼ਨ ਦਾ ਲਿੰਕ ਹੈ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ, ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਪੜ੍ਹ ਵੀ ਸਕਦੇ ਹੋ ਅਤੇ ਡਾਊਨਲੋਡ ਵੀ ਕਰ ਸਕਦੇ ਹੋ। ਇਹ ਇੰਪੋਰਟੈਂਟ ਨੋਟਿਸ ਦਿੱਤਾ ਗਿਆ ਜੀ, ਜਿਹੜੀਆਂ ਇਹ ਅਸਾਮੀਆਂ ਹਨ, ਇਹ ਇਹਨਾਂ ਦਾ ਜੋ ਪਰਖ ਕਾਲ ਸਮਾਂ ਹੋਵੇਗਾ, ਉਹ ਤਿੰਨ ਸਾਲ ਦਾ ਰਹਿਣ ਵਾਲਾ ਹੈਗਾ ਅਤੇ ਪੰਜਾਬ ਸਰਕਾਰ ਵੱਲੋਂ ਇਹ ਵਧਾਇਆ ਜਾਂ ਘਟਾਇਆ ਵੀ ਜਾ ਸਕਦਾ ਹੈ ਜੀ।
ਇਸ ਪੋਸਟ ਲਈ ਉਹੀ ਕੈਂਡੀਡੇਟ ਐਲੀਜੀਬਲ ਹੋਣਗੇ ਜਿਨ੍ਹਾਂ ਦੀ ਦਸਵੀਂ ਪੰਜਾਬੀ ਵਿਸ਼ੇ ਨਾਲ ਪਾਸ ਹੋਵੇ।
ਅਤੇ ਏਜ ਲਿਮਟ ਦੀ ਗੱਲ ਕਰੀਏ, ਇਹ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਅਤੇ ਇਹਦੇ ਵਿੱਚ ਏਜ ਰਿਲੈਕਸੇਸ਼ਨ ਵੀ ਮਿਲਣ ਵਾਲਾ ਹੈ। ਅਲੱਗ-ਅਲੱਗ ਕੈਟਾਗਰੀ ਵਾਈਜ਼, ਅਲੱਗ-ਅਲੱਗ ਐਜ਼ ਪਰ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਏਜ ਰਿਲੈਕਸੇਸ਼ਨ ਮਿਲੇਗਾ ਜੀ। ਇਹ ਨੋਟੀਫਿਕੇਸ਼ਨ ਹੈ ਜੀ, ਨੋਟੀਫਿਕੇਸ਼ਨ ਤੁਸੀਂ ਧਿਆਨ ਦੇ ਨਾਲ ਪੜ੍ਹ ਲੈਣਾ। ਇਹ ਐਗਜ਼ਾਮੀਨੇਸ਼ਨ ਹੋਵੇਗਾ ਜੀ ਗਰੁੱਪ ਏ ਅਤੇ ਬੀ ਪੋਸਟ ਦੇ ਲਈ, ਉਹਦੇ ਲਈ ਇਹ ਕੁਐਸਚਨ ਦਿੱਤੇ ਗਏ ਆ ਜੀ, ਕਿੰਨੇ ਕਿੰਨੇ ਨੰਬਰ ਦੇ ਹੋਣਗੇ। ਤੁਸੀਂ ਧਿਆਨ ਨਾਲ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲੈਣਾ। ਜੇਕਰ ਵੀਡੀਓ ਵਿੱਚ ਇਹ ਸਭ ਕੁਝ ਦੱਸਣ ਲੱਗੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਵੇਗੀ, ਇਸ ਲਈ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੇ ਤਰੀਕੇ ਨਾਲ ਪੜ੍ਹ ਲੈਣਾ ਜੀ। ਇਹ ਲਈ ਕੁਝ ਜਨਰਲ ਇੰਸਟਰਕਸ਼ਨ ਦਿੱਤੀਆਂ ਗਈਆਂ ਜੀ, ਇਹਨਾਂ ਨੂੰ ਤੁਸੀਂ ਧਿਆਨ ਨਾਲ ਰੀਡ ਕਰ ਲੈਣਾ, ਫਿਰ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ। ਇਹ ਲਈ ਜੋ ਫੀਸ ਹੈ ਜੀ, ਇਸ ਤਰੀਕੇ ਨਾਲ ਰਹਿਣ ਵਾਲੀ ਹੈ। ਐਸਸੀ ਕੈਟਾਗਰੀ ਨੂੰ ਛੱਡ ਕੇ ਅਤੇ ਪੀਡਬਲਯੂਡੀ ਕੈਟਾਗਰੀ ਨੂੰ ਛੱਡ ਕੇ ਆਲ ਕੈਟਾਗਰੀ ਲਈ ਬਾਰਾਂ ਸੌ ਰੁਪਏ ਫੀਸ ਰਹਿਣ ਵਾਲੀ ਹੈ ਜੀ। ਦੋ ਸੌ ਸੋਲਾਂ ਰੁਪਏ ਜੀਐਸਟੀ ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਚੌਦਾਂ ਸੌ ਸੋਲਾਂ ਰੁਪਏ ਪੇਮੈਂਟ ਰਹਿਣ ਵਾਲੀ ਹੈ ਜੀ, ਐਪਲੀਕੇਸ਼ਨ ਫੀਸ ਹੈ। ਐਸਸੀ ਕੈਟਾਗਰੀ ਲਈ ਇਹ ਅੱਠ ਸੌ ਪਚਾਸੀ ਰੁਪਏ ਅਤੇ ਪੀਡਬਲਯੂਡੀ ਕੈਟਾਗਰੀ ਦੇ ਲਈ ਇਹ ਵੀ ਅੱਠ ਸੌ ਪਚਾਸੀ ਰੁਪਏ ਪਲੱਸ ਟ੍ਰਾਂਜੈਕਸ਼ਨ ਚਾਰਜਸ ਰਹਿਣ ਵਾਲੇ ਹੈ ਜੀ। ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ। ਬਿਜਲੀ ਵਿਭਾਗ ਦੇ ਵਿੱਚ ਪੋਸਟਾਂ ਆ ਚੁੱਕੀਆਂ ਹਨ, ਉਹਨਾਂ ਨੂੰ ਅਪਲਾਈ ਕਰਨ ਦਾ। ਜਿਹੜੇ ਕੈਂਡੀਡੇਟ ਇਸ ਦੇ ਲਈ ਬਿਜਲੀ ਵਿਭਾਗ ਦੀ ਪੋਸਟ ਲਈ ਇੰਟਰਸਟਿਡ ਹਨ, ਉਹ ਆਪਣੇ ਟਾਈਮ ਤੋਂ ਪਹਿਲਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਲੈਣ ਜੀ।
ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਚੈਨਲ ਜਰੂਰ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸ਼ੇਅਰ ਕਰਨਾ ਜੀ ਅਤੇ ਵੀਡੀਓ ਨੂੰ ਲਾਈਕ, ਹਾਈਪ, ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਵੀ ਕਰ ਸਕਦੇ ਹੋ ਜੀ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।